ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਅੱਜ ਆਪਾਂ 27 ਵਿਸਾਖ ਦਾ ਦਿਹਾੜਾ ਬੀਰੋਵਾਲ ਹਰਭਗਤ ਦੁਆਰ ਵਿਖੇ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਸਾਰਿਆਂ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੂਰੋਂ ਨੇੜਿਓਂ ਪੰਧ ਮਾਰ ਕੇ ਇਹੋ ਜਿਹੇ ਸਮੇਂ ਦੇ ਵਿੱਚ ਵੀ ਆਉਣ ਦੀ ਖੇਚਲ ਕੀਤੀ। ਸੋ ਦਾਸ ਆਪ ਜੀ ਨਾਲ 27 ਚੇਤ ਸ਼ਹਿਨਸ਼ਾਹੀ ਸੰਮਤ 12, ਸਰਜੀਤਮ ਸਿੰਘ ਦੇ ਗ੍ਰਹਿ, ਪਿੰਡ ਰਾਜੇ ਮਾਜਰਾ, ਜ਼ਿਲ੍ਹਾ ਰੋਪੜ। ਇਹ ਜੋ ਲਿਖਤ ਹੈ 24 ਨੰਬਰ ਗ੍ਰੰਥ ਦੀ ਹੈ ਔਰ ਇਸ ਤੋਂ ਬਾਅਦ ਲਿਖਤ ਜਿਹੜੀ ਆ ਉਹ ਬੰਦ ਹੋ ਗਈ। ਕਿਉਂ? ਕਿਉਂਕਿ ਲਿਖਤ ਲਿਖਾਉਣ ਵਾਲਾ ਜੋ ਪਰਮੇਸ਼ਰ ਮਾਤ ਲੋਕ ਤੇ ਆਇਆ, ਉਹਨਾਂ ਨੇ ਇਸ ਤੋਂ ਬਾਅਦ ਖੋਜੇ ਜਾਣਾ ਸੀ ਔਰ ਨਾਲ ਹੀ ਕਹਿ ਦਿੱਤਾ, ਜਿੰਨੀ ਦੇਰ ਅਸੀਂ ਨਹੀਂ ਆਉਂਦੇ, ਕੋਈ ਲੰਗਰ ਵਗੈਰਾ ਤਿਆਰ ਨਹੀਂ ਕਰਨਾ। ਆਪ ਜੀ ਨੇ ਇਹ ਲਿਖਤ ਸੁਣ ਕੇ ਕੁਛ ਅਮਲ ਕਰ ਲੈਣਾ। ਧਰਨੀ ਕਹੇ ਭਗਤੋ ਮੈਂ ਕੀ ਦੱਸਾਂ, ਸਿਫਤਾਂ ਤੋਂ ਬਾਹਰ ਸਿਫਤ ਬੇਪਰਵਾਹੀਆ। ਮੈਂ ਖੁਸ਼ੀਆਂ ਵਿੱਚ ਬਿਨਾਂ ਦੰਦ ਮੁਖ ਜਿਹਬਾ ਤੋਂ ਹੱਸਾਂ, ਬਿਨ ਤਨ ਵਜੂਦ ਖੁਸ਼ੀ ਬਣਾਈਆ। ਬਿਨ ਕਦਮਾਂ ਚਾਰੋਂ ਕੁੰਟ ਨੱਸਾਂ, ਭੱਜਾਂ ਵਾਹੋ ਦਾਈਆ। ਧੰਨ ਭਾਗ ਪ੍ਰਭ ਮਿਲਿਆ ਮੈਨੂੰ ਮਸਾਂ। ਕੀ ਆਪਾਂ ਵੀ ਇਸ ਤਰ੍ਹਾਂ ਧੰਨ ਭਾਗ ਕਰਦੇ ਹਾਂ ਆਪਣੇ, ਵੀ ਸਾਨੂੰ ਪ੍ਰਭੂ ਨੇ ਪਤਾ ਨਹੀਂ ਕਿਸ ਤਰ੍ਹਾਂ ਕੋਝੇ ਕਮਲਿਆਂ ਨਿਮਾਣਿਆਂ ਨਿਤਾਲਿਆਂ ਨੂੰ ਆਪਣੇ ਚਰਨੀਂ ਲਾਇਆ, ਕਿਰਪਾ ਕਰਕੇ ਸਾਡੇ ਗ੍ਰਹਿ ਗ੍ਰਹਿ ਜਾ ਕੇ ਹਰ ਬਾਣੀ ਲਿਖਾਈ। ਧੰਨ ਭਾਗ ਪ੍ਰਭ ਮਿਲਿਆ ਮੈਨੂੰ ਮਸਾਂ, ਜੋ ਮੱਸਿਆ ਰੈਣ ਅੰਧੇਰੀ ਦੇ ਗਵਾਈਆ।
ਉਹਦੇ ਚਰਨਾਂ ਹੇਠਾਂ ਵਸਾਂ, ਵਾਸਤਾ ਆਪਣੇ ਨਾਲ ਜੁੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸੱਚ ਦਾ ਮਾਲਕ ਇੱਕ ਗੁਸਾਈਆਂ। ਧਰਨੀ ਕਹੇ ਜਨ ਭਗਤੋ, ਮੈਂ ਕੀ ਕਰਾਂ ਸਿਫਤ ਸਲਾਹ। ਸਲਾਹਣ ਯੋਗ ਬੇਪਰਵਾਹੀਆ। ਜੋ ਨਿਰਗੁਣ ਹੋ ਕੇ ਬਣਿਆ ਮੇਰਾ ਮਲਾਹ, ਬੇੜਾ ਆਪਣੇ ਕੰਧ ਉਠਾਈਆ। ਜੋ ਲੇਖਾ ਜਾਣੇ ਮੇਰਾ ਥਲ ਅਸਗਾਹ, ਮਹੀਅਲ ਖੋਜ ਖੁਜਾਈਆ। ਪੜਦਾ ਪੜਦਿਆਂ ਵਿੱਚੋਂ ਦਏ ਚੁਕਾ, ਚਾਰੋਂ ਕੁੰਟ ਕਰੇ ਰੁਸ਼ਨਾਈਆ। ਓ ਸੁਆਮੀ ਠਾਕਰ ਮੇਰਾ ਮਿਹਰਬਾਨ, ਮਹਿਬੂਬ ਨੂਰ ਇਲਾਹੀਆ। ਜਿਸ ਦੇ ਕਦਮਾਂ ਉੱਤੋਂ ਬਲ ਬਲ ਜਾਂ, ਬਲ ਬਲ ਆਪਣਾ ਆਪ ਕਰਾਈਆ। ਉਹ ਸਤ ਸਤਵਾਦੀ ਹੋ ਕੇ ਮੇਰੀ ਪਕੜਨ ਆਇਆ ਬਾਂਹ, ਫੜ ਬਾਹੋਂ ਲਏ ਉਠਾਈਆ। ਸੱਚਖੰਡ ਨਿਵਾਸੀ ਹੋ ਕੇ ਕਰੇ ਨਿਆਂ, ਅਦਲ ਇਨਸਾਫ ਆਪਣੇ ਹੱਥ ਰਖਾਈਆ। ਦੀਨ ਦਿਆਲ ਠਾਕਰ ਹੋ ਕੇ ਸਿਰ ਮੇਰੇ ਰੱਖੇ ਛਾਂ, ਅਗਨੀ ਤਤ ਨਾ ਕੋਈ ਤਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਧਰਨੀ ਕਹੇ ਜਨ ਭਗਤੋ ਪ੍ਰਭ ਦਾ, ਖੁਸ਼ੀਆਂ ਵਿੱਚ ਕਰੋ ਸ਼ੁਕਰਾਨਾ। ਅੰਤਰ ਨਿਰੰਤਰ ਟੋਲੇ ਗਾਈਆ। ਜੋ ਆ ਗਿਆ ਬਾਲੀ ਦੋ ਜਹਾਨਾਂ, ਜੋ ਇੱਥੇ ਉੱਥੇ ਦਾ ਮਾਲਕ ਹੈ, ਦੋਹਰੀ ਕਲ ਵਰਤਾਈਆ। ਜੋਤੀ ਜਾਤਾ ਪਹਿਰ ਕੇ ਬਾਣਾ, ਜੋ ਸਾਰੀਆਂ ਜੋਤੀਆਂ ਦਾ ਮਾਲਕ ਹੈ, ਸਰਬ ਆਤਮਾ ਦਾ ਪਰਮਾਤਮਾ ਹੋ ਕੇ ਜੋਤੀ ਜਾਤਾ ਪਹਿਰ ਕੇ ਬਾਣਾ, ਅਣਿਆਲਾ ਤੀਰ ਚਲਾਈਆ।
ਖੇਲੇ ਖੇਲ ਸ਼੍ਰੀ ਭਗਵਾਨਾ, ਹਰ ਕਰਤਾ ਧੁਰ ਦਰਗਾਹੀਆ। ਮੈਨੂੰ ਸੰਦੇਸਾ ਦੇਵੇ ਫੁਰਮਾਨਾ, ਬਿਨ ਅੱਖਰਾਂ ਅੱਖਰ ਜਣਾਈਆ। ਮੈਂ ਸੁਣ ਕੇ ਹੋਈ ਹੈਰਾਨਾ, ਹੈਰਤ ਮੇਰੇ ਵਿੱਚ ਦੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਭੇਵ ਆਪ ਖੁਲਾਈਆ। ਧਰਨੀ ਕਹੇ ਜਨ ਭਗਤੋ, ਪ੍ਰਭ ਤੱਕੋ ਗਹਿਰ ਗੰਭੀਰ। ਇੱਕ ਮਿੱਟੀ ਖਾਕ ਭਗਤਾਂ ਨੂੰ ਸਮਝਾ ਰਹੀ ਆ ਵੀ ਕਿਹਨੂੰ ਤੱਕੋ? ਗਹਿਰ ਗੰਭੀਰ ਅਕਾਲ ਪੁਰਖ ਨੂੰ ਤੱਕੋ। ਧਰਨੀ ਕਹੇ ਜਨ ਭਗਤੋ, ਪ੍ਰਭ ਤੱਕੋ ਗਹਿਰ ਗੰਭੀਰ। ਗਵਰ ਏਕ ਅਖਵਾਈਆ, ਜਿਸ ਦੀ ਦਿਸੇ ਨਾ ਕੋਈ ਤਸਵੀਰ, ਤਸੱਬਰ ਕਰ ਨਾ ਕੋਈ ਦ੍ਰਿੜਾਈਆ। ਜਿਸ ਦਾ ਨੂਰ ਬੇਨਜੀਰ, ਜਗ ਨੇਤਰ ਵੇਖਣ ਕੋਈ ਨਾ ਪਾਈਆ। ਜਿਸ ਦਾ ਲੇਖਾ ਲੈਣਾ ਦੇਣਾ ਜਨ ਭਗਤਾਂ ਤਤ ਸਰੀਰ, ਤਨ ਵਜੂਦਾਂ ਫੂਲ ਫੁਲਾਈਆ। ਅੰਮ੍ਰਿਤ ਆਤਮ ਨਿੱਝਰ ਬਖਸ਼ੇ ਸੀਰ, ਬੂੰਦ ਸਵੰਤੀ ਆਪ ਟਪਕਾਈਆ। ਸ਼ਬਦ ਅਨਾਦੀ ਦਏ ਧੁਨਕਾਰ, ਧੁਨ ਆਤਮਕ ਰਾਗ ਸੁਣਾਈਆ। ਜੋਤੀ ਜਾਤਾ ਹੋ ਕੇ ਬਦਲੇ ਤਕਦੀਰ, ਤਕੱਬਰ ਰਹਿਣ ਕੋਈ ਨਾ ਪਾਈਆ। ਜਨ ਭਗਤੋ ਭਗਤਾਂ ਅੰਦਰ ਰਹਿਣ ਨਾ ਦੇਵੇ ਖਮੀਰ, ਖਾਲਸੇ ਆਪਣਾ ਰੰਗ ਰੰਗਾਈਆ। ਸਤ ਧਰਮ ਦੀ ਅੰਤਰ ਕਰੇ ਤਮੀਰ, ਆਪ ਆਪਣਾ ਹੁਕਮ ਵਰਤਾਈਆ। ਸ਼ਰ੍ਹਾ ਦੀ ਕੱਟ ਜੰਜੀਰ, ਸ਼ਰੀਅਤ ਲੇਖਾ ਦਏ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਜਿਸ ਦਾ ਨਾਮ ਨਿਧਾਨਾ ਮੰਤ, ਮੰਤਵ ਸਭ ਦੇ ਹੱਲ ਕਰਾਈਆ।
ਸੌਰੀ। ਧਰਨੀ ਕਹੇ ਜਨ ਭਗਤੋ ਮੰਨੋ ਇੱਕ ਸ਼੍ਰੀ ਭਗਵੰਤ, ਭਗਵਨ ਇੱਕ ਅਖਵਾਈਆ। ਜੋ ਆਦਿ ਜੁਗਾਦਿ ਧੁਰ ਦਾ ਕੰਤ, ਕੰਤੂਹਲ ਬੇਪਰਵਾਹੀਆ। ਜਿਸ ਦਾ ਨਾਮ ਨਿਧਾਨਾ ਮੰਤ, ਮੰਤਵ ਸਭ ਦੇ ਹੱਲ ਕਰਾਈਆ। ਮਾਨਵ ਜਾਤੀ ਬਣਾਵਣ ਹਾਰਾ ਬਣਤ, ਘੜਨ ਭੰਨਣ ਹਾਰ ਧੁਰ ਦਰਗਾਹੀਆ। ਸਤ ਸਤਵਾਦੀ ਬਣੋ ਸੰਤ, ਸਤ ਸਤ ਵਿੱਚ ਸਮਾਈਆ। ਗੜ ਤੋੜੋ ਹਉਮੈ ਹੰਗਤ, ਹੰਗ ਬ੍ਰਹਮ ਦਏ ਦ੍ਰਿੜਾਈਆ। ਜਗਤ ਵਿਦਿਆ ਬਾਹਰ ਬਣਾਵੇ ਪੰਡਤ, ਬੁੱਧੀ ਤੋਂ ਬਾਹਰ ਕਰੇ ਸੁਣਵਾਈਆ। ਲੈਣਾ ਦੇਣਾ ਮੁਕਾ ਦੇ ਬਹਿਸ਼ਤ ਜੰਨਤ, ਸਵਰਗ ਆਪਣਾ ਗ੍ਰਹਿ ਵਿਖਾਈਆ। ਗੜ ਤੋੜ ਕੇ ਹਉਮੈ ਹੰਗਤ, ਹੰਗ ਬ੍ਰਹਮ ਦਏ ਦਰਸਾਈਆ। ਚਾਰ ਵਰਨ 18 ਵਰਨ ਦੀਨ ਮਜ਼ਹਬ ਬਣਾ ਕੇ ਆਪਣੀ ਸੰਗਤ, ਸਗਲਾ ਸੰਗੀ ਬਹੁ ਰੰਗੀ ਆਪਣਾ ਰੰਗ ਰੰਗਾਈਆ। ਜਨ ਭਗਤ ਸੁਹੇਲਾ ਦੂਜੇ ਦਰ ਬਣੇ ਨਾ ਮੰਗਤ। ਕਿਸੇ ਦੂਜੇ ਦੁਆਰੇ ਭਗਤ ਨੇ ਮੰਗਣ ਨਹੀਂ ਜਾਣਾ। ਜਨ ਭਗਤ ਸੁਹੇਲਾ ਦੂਜੇ ਦਰ ਬਣੇ ਨਾ ਮੰਗਤ, ਭਿਛਿਆ ਦੀਨ ਦੁਨੀ ਮੰਗਣ ਕੋਇ ਨਾ ਜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲੇਖਾ ਜਾਣੇ ਆਦਿ ਅੰਤ। ਅੰਤਸ਼ਕਰਨ ਵੇਖੇ ਥਾਉ ਥਾਈਆਂ, ਅੰਤਸ਼ਕਰਨ ਵੇਖੇ ਥਾਉ ਥਾਈਆਂ। ਸੋ ਪਿਆਰੀ ਹਰ ਸੰਗਤ ਜੀਓ, ਦਾਸ ਤੋਂ ਹਰ ਬਾਣੀ ਸਾਂਝੀ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਹਜ਼ੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਚਰਨਾਂ ਪਾਸੋਂ, ਆਪ ਸਰਬ ਹਰ ਸੰਗਤ ਦੇ ਚਰਨਾਂ ਪਾਸੋਂ ਖਿਮਾ ਦੇ ਜਾਚਕ ਆਂ, ਜੈਕਾਰੇ ਦਾ ਸਾਥ ਦੇਣਾ ਜੀਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।